ਸ਼ਹਿਰ ਦੀ ਨਾਮਵਰ ਸਮਾਜਿਕ ਸੰਸਥਾ ਨਵਾਬ ਸ਼ੇਰ ਮੁਹੰਮਦ ਖਾਂ ਵੈਲਫੇਅਰ ਸੁਸਾਇਟੀ ਰਜਿਸਟਰਡ ਵੱਲੋਂ ਮੁਹੰਮਦੀ ਮਸਜਿਦ ਵਿੱਚ ਜ਼ਿਲ੍ਹਾ ਮਲੇਰਕੋਟਲਾ ਵਿੱਚ 1 ਜਨਵਰੀ 2023 ਤੋਂ 20 ਮਈ 2024 ਦੇ ਵਿਚਕਾਰ 27 ਪੰਜਾਬੀ ਬੱਚਿਆਂ, ਜਿਨ੍ਹਾਂ ਨੇ ਕੁਰਾਨ ਹਿਫ਼ਜ਼ ਕੀਤਾ ਤੇ ਉਹਨਾਂ ਦੇ 12 ਉਸਤਾਦਾਂ ਸਾਹਿਬਾਨਾਂ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਕੀਤਾ ਗਿਆ। ਅੱਗੇ ਹੋਰ ਕੀ ਕਿਹਾ, ਇਹ ਤੁਸੀਂ ਸੁਣੋ।
ਹੈ, ਉਹਦਾ ਕੋਈ ਮਾਮੂਲ ਨਹੀਂ, 15 ਮਿੰਟ ਲਾਣ ਵਾਸਤੇ, ਅੱਧਾ ਘੰਟਾ ਲਾਣ ਵਾਸਤੇ ਨਹੀਂ ਪੜ੍ਹਨਾ। ਪੜ੍ਹਨਾ ਕੀ ਹੈ? ਕਿਉਂਕਿ ਕੁਰਾਨ ਦੀ ਫਸਾਹਤ ਦਾ ਸਾਨੂੰ ਇਲਮ ਨਹੀਂ, ਕੁਰਾਨ ਦੀ ਬਲਾਗਤ ਦਾ ਸਾਨੂੰ ਇਲਮ ਨਹੀਂ। ਸਾਨੂੰ ਤਾਂ ਸੋਸ਼ਲ ਸਾਈਟ ਅੱਛੀ ਲੱਗਦੀ ਹੈ, ਸਾਨੂੰ ਇਹ ਲੱਗਦਾ ਕਿ ਅਸੀਂ ਸੋਸ਼ਲ ਮੀਡੀਆ ਤੇ ਹਾਵੀ ਰਹਾਂਗੇ ਤੇ ਦੁਨੀਆ ਸਾਡੀ ਅਚੀਵਮੈਂਟ ਦੇਖੂਗੀ। ਨਹੀਂ, ਇਹ ਅਚੀਵਮੈਂਟ ਸਿਰਫ 65 ਸਾਲ, 70 ਸਾਲ ਬਾਅਦ ਤੋਂ 100 ਸਾਲ ਜੀਓਗੇ, ਉਸ ਤੋਂ ਬਾਅਦ ਜਿਹੜੀ ਅਚੀਵਮੈਂਟ ਕੰਮ ਆਣੀ ਹੈ, ਉਹ ਕੁਰਾਨ ਦੀ ਤਾਲੀਮ ਆਣੀ ਹੈ, ਕਿਉਂਕਿ ਕੁਰਾਨ ਸਾਨੂੰ ਅਖਲਾਕ ਦਿੰਦਾ ਹੈ। ਤੁਹਾਨੂੰ ਯਾਦ ਹੋਣਾ, ਜਦ ਹਜ਼ਰਤ ਆਇਸ਼ਾ ਸਿੱਦੀਕਾ ਰਜ਼ੀ ਅੱਲਾਹ ਤਾਲਾ ਅਨਹਾ ਨੂੰ ਪੁੱਛਿਆ ਗਿਆ ਕਿ ਤੁਸੀਂ ਨਬੀ ਦੇ ਅਖਲਾਕ ਬਾਰੇ ਦੱਸੋ, ਉਹਨਾਂ ਨੇ ਫਰਮਾਇਆ, ਕੁਰਾਨ ਨਹੀਂ ਪੜ੍ਹਦੇ? إنك لعلى خلق عظيم। ਕੁਰਾਨ ਪੜ੍ਹੋ, ਆਪਣੇ ਆਪ। ਕਾਇਨਾਤ ਦੇ ਲੋਕਾਂ ਤੇ ਅਹਿਸਾਨ ਕਰਨਾ ਚਾਹੁੰਦਾ ਹਾਂ, ਉਹਨਾਂ ਦੇ ਅੰਦਰ ਮੈਂ ਚਾਹੁੰਦਾ ਕਿ ਅੱਛੇ ਅਖਲਾਕ ਪੈਦਾ ਹੋਣ, ਅੱਛੀ ਸਿਫਤਾਂ ਪੈਦਾ ਹੋਣ, ਤਾਂ ਤੁਹਾਡੇ ਅੰਦਰ ਮੈਂ ਇੱਕ ਐਸਾ ਨਬੀ ਭੇਜਦਾ ਹਾਂ ਜੋ ਤੁਹਾਨੂੰ ਤੁਹਾਡੇ ਸਾਹਮਣੇ ਕੁਰਾਨ ਦੀ ਆਇਤਾਂ ਤੁਹਾਨੂੰ ਤਿਲਾਵਤ ਕਰਕੇ ਸੁਣਾਉਂਦਾ ਹੈ, ਜੋ ਤੁਹਾਡੇ ਸਾਹਮਣੇ ਤਜ਼ਕੀਏ ਦੀ ਗੱਲ ਕਰਦਾ ਹੈ, ਜੋ ਤੁਹਾਡੇ ਸਾਹਮਣੇ ਤੁਹਾਨੂੰ ਇਹ ਦੱਸਦਾ ਹੈ ਕਿ ਤੁਸਾਂ ਦੁਨੀਆ ਦੇ ਅੰਦਰ ਜਦ ਕੁਰਾਨ ਪਾਕ ਨੂੰ ਆਪਣੇ ਸੀਨੇ ਦੇ ਅੰਦਰ ਮਹਿਫੂਜ਼ ਕਰ ਲਿਆ, ਜਦ ਤੁਸਾਂ ਇਸਲਾਮ ਨੂੰ ਕਬੂਲ ਕਰ ਲਿਆ, ਤੇ ਹੁਣ ਤੁਸੀਂ ਦੁਨੀਆ ਦੇ ਅੰਦਰ ਆ ਕੇ ਕਾਲੇ ਗੋਰੇ ਦਾ ਫਰਕ ਨਹੀਂ ਕਰਨਾ, ਤੁਸਾਂ ਕਿਸੇ ਵੀ ਚੀਜ਼ ਦਾ ਭੇਦਭਾਵ ਨਹੀਂ ਕਰਨਾ, ਤਮਾਮ ਦੁਨੀਆ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਹੈ।
ਐਮਰਜੈਂਸੀ ਬਲੱਡ ਦੀ ਜ਼ਰੂਰਤ ਪੈਂਦੀ ਹੈ, ਚਾਹੇ ਉਹ ਮਲੇਰਕੋਟਲਾ ਹੋਵੇ, ਚਾਹੇ ਉਹ ਲੁਧਿਆਣਾ ਹੋਵੇ, ਚਾਹੇ ਉਹ ਪਟਿਆਲਾ ਹੋਵੇ, ਚਾਹੇ ਉਹ ਚੰਡੀਗੜ੍ਹ ਹੋਵੇ। ਅਦਰਵਾਈਜ਼ ਪੰਜਾਬ ਦੇ ਵਿੱਚ ਕਿਤੇ ਵੀ ਐਮਰਜੈਂਸੀ ਬਲੱਡ ਦੀ ਜ਼ਰੂਰਤ ਪੈਂਦੀ ਹੈ, ਤਾਂ ਇਨਸ਼ਾਅੱਲਾ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਅਸੀਂ ਮਲੇਰਕੋਟਲੇ ਦੇ ਵਿੱਚ ਬੈਠੇ ਬੈਠੇ ਤੁਹਾਡਾ ਉੱਥੇ ਇੰਤਜ਼ਾਮ ਕਰਕੇ ਦੇਵਾਂਗੇ।
ਮਾਸ਼ਾਅੱਲਾ, ਕਿਆ ਬਾਤ ਹੈ।
ਅੱਲਾ ਦਾ ਸ਼ੁਕਰ ਹੈ ਕਿ ਸਾਡੇ ਨਾਲ ਜਿਹੜੇ ਹੈਗੇ ਨੇ ਕਿ ਹਰ ਸ਼ਹਿਰ ਦੇ ਵਿੱਚ ਲੋਕ ਜੁੜੇ ਹੋਏ ਨੇ, ਜਿਹੜੇ ਬਲੱਡ ਦਾ ਇੰਤਜ਼ਾਮ ਕਰਦੇ ਨੇ। ਔਰ ਅਸੀਂ ਸ਼ਹਿਰ ਦੇ ਵਿੱਚ ਜਿਹੜਾ ਹੈਗੇ ਆ ਕਿ ਮੁਆਸ਼ਰੇ ਨੂੰ ਲੈ ਕੇ ਵੀ ਇਜਤਮਾ ਕਰਦੇ ਰਹਿੰਦੇ ਆ ਟਾਈਮ ਟੂ ਟਾਈਮ। ਜਿਵੇਂ ਅਸੀਂ ਪਹਿਲਾਂ, ਥੋੜ੍ਹੀ ਦੇਰ ਪਹਿਲਾਂ ਹੀ ਅਸੀਂ ਅਮੀਨਾ ਪਾਰਕ ਦੇ ਵਿੱਚ ਮੁਆਸ਼ਰੇ ਨੂੰ ਲੈ ਕੇ ਇਜਤਮਾ ਕੀਤਾ ਕਿ ਜਿਹੜੀਆਂ ਮੁਆਸ਼ਰੇ ਦੇ ਵਿੱਚ ਬੁਰਾਈਆਂ ਨੇ, ਉਹ ਬੁਰਾਈਆਂ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਵੇ। ਔਰ ਰੋਜ਼ਿਆਂ ਦੇ ਵਿੱਚ ਜਿਹੜਾ ਹੈਗਾ ਇਹ ਰੋਜ਼ਾ ਇਫਤਾਰੀ ਦਾ ਪ੍ਰੋਗਰਾਮ ਸ਼ਹਿਰ ਦੇ ਲੋਕਾਂ ਦਾ, ਸ਼ਹਿਰ ਦੇ ਜਿਹੜੇ ਇਮਾਮ ਹਜ਼ਰਾਤ ਨੇ ਉਹਨਾਂ ਦਾ, ਇਸ ਤਰ੍ਹਾਂ ਜਿਹੜੇ ਹੈਗੇ ਅਲੱਗ-ਅਲੱਗ ਲੋਕਾਂ ਨੂੰ ਬੁਲਾ ਕੇ ਇਫਤਾਰੀ ਦਾ ਪ੍ਰੋਗਰਾਮ।
और इसमें बाज़ हज़रात जिन्होंने हिफ्ज़ किया है, उनको इनाम भी पेश किया जाएगा। तो इस एतबार से ये मजलिस बड़ी अहम है। कुरान पाक अल्लाह की किताब है, सारे इंसानों की हिदायत के लिए। जिन नेक मकासद के लिए ये किया गया है, वो मकासद पूरे फरमा। या अरहमर राहिमीन, अल्लाह, हुफ़्फ़ाज़ के अंदर हिफ्ज़ करने के बाद कुरान पाक को समझने का जज़्बा भी पैदा फरमा, आमीन। हौसला पैदा फरमा। और दूसरे लोगों को जो हिफ्ज़ नहीं कर सके, या अल्लाह, उनके अंदर भी जज़्बा पैदा फरमा, उनके वालिदैन के अंदर भी जज़्बा पैदा फरमा, वो भी अपने बच्चों को हिफ्ज़ करवाएं और असातिज़ा के अंदर भी हौसला पैदा फरमा, वो ज़्यादा से ज़्यादा मेहनत करें। या अल्लाह, ये तंज़ीम वालों को भी हौसला अता फरमा।
ਆਪਣੇ ਨਜ਼ੀਰ ਸਾਹਿਬ, ਤੁਸੀਂ ਅਮੀਰ ਜਮਾਤ ਹਿੰਦ ਪੰਜਾਬ ਹੋ ਤੇ ਅੱਜ ਜਿਹੜਾ ਪ੍ਰੋਗਰਾਮ ਹੋਇਆ, ਇਹਦੇ ਤੇ ਕੀ ਕਹੋਗੇ?
ਨਵਾਬ ਸ਼ੇਰ ਖਾਂ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ ਗਿਆ, ਜਿਹੜੇ 26 ਹੁਫਾਜ਼ ਕਰਾਮ ਨੇ ਕੁਰਾਨ ਮਜੀਦ ਹਿਫਜ਼ ਕੀਤਾ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦੇ ਅਸਾਤਜ਼ਾ ਕਰਾਮ ਨੂੰ ਸਨਮਾਨਿਤ ਕੀਤਾ ਗਿਆ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਮਿੱਲਤ ਦੇ ਵਿੱਚ ਸ਼ਊਰ ਬੇਦਾਰ ਹੋ ਰਿਹਾ ਹੈ ਕਿ ਜਿਹੜੇ ਲੋਕ ਦੀਨ ਦੇ ਵਿੱਚ ਲੱਗੇ ਹੋਏ ਨੇ, ਦੀਨ ਦੇ ਕੰਮ ਕਰ ਰਹੇ ਹਨ, ਹਿਫਜ਼ ਕਰ ਰਹੇ ਹਨ, ਹਿਫਜ਼ ਕਰਾ ਰਹੇ ਹਨ, ਦੀਨ ਦੀਆਂ ਸਰਗਰਮੀਆਂ ਦੇ ਵਿੱਚ ਹਿੱਸਾ ਲੈ ਰਹੇ ਹਨ, ਉਹਨਾਂ ਨੂੰ ਵੀ ਸਨਮਾਨਿਤ ਕਰਨ ਦਾ ਹੁਣ ਮੌਕਾ ਮਿਲ ਰਿਹਾ ਹੈ। ਪਹਿਲਾਂ ਆਪਾਂ ਦੇਖਦੇ ਹਾਂ ਕਿ ਵੱਡੇ ਵੱਡੇ ਪੋਲੀਟੀਕਲ ਲੀਡਰਸ ਨੂੰ, ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਸਨਮਾਨਿਤ ਕੀਤਾ ਜਾਂਦਾ ਮੁਖ਼ਤਲਿਫ ਮੌਕਿਆਂ 'ਤੇ, ਲੇਕਿਨ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਉਹ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਜਿਹੜੇ ਕੁਰਾਨ ਨਾਲ ਜੁੜੇ ਹੋਏ ਹਨ, ਕੁਰਾਨ ਨੂੰ ਜਿਨ੍ਹਾਂ ਨੇ ਹਿਫਜ਼ ਕੀਤਾ, ਜ਼ਬਾਨੀ ਯਾਦ ਕੀਤਾ ਹੈ। ਔਰ ਮੁਬਾਰਕਬਾਦ ਦੇ ਮੁਸਤਹਿਕ ਨੇ ਖਾਸ ਤੌਰ 'ਤੇ ਉਹਨਾਂ ਦੇ ਅਸਾਤਜ਼ਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਔਰ ਪੂਰਾ ਕੁਰਾਨ ਮਜੀਦ 114 ਸੂਰਤਾਂ ਉਹਨਾਂ ਦੇ ਯਾਦ ਕਰਵਾ ਦਿੱਤੀਆਂ। ਔਰ ਮੁਬਾਰਕਬਾਦ ਦੇ ਮੁਸਤਹਿਕ ਨੇ ਉਹਨਾਂ ਦੇ ਵਾਲਦੈਨ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਉੱਥੇ ਭੇਜਿਆ, ਮਿਹਨਤ ਕੀਤੀ, ਉਹਨਾਂ ਦੀ ਤਰਬੀਅਤ ਕੀਤੀ, ਉਹਨਾਂ ਨੂੰ ਮੋਟੀਵੇਟ ਕੀਤਾ ਤਾਂ ਕਿ ਉਹ ਕੁਰਾਨ ਮਜੀਦ ਨੂੰ ਹਿਫਜ਼ ਕਰ ਸਕਣ।
ਅੱਛਾ, ਇੱਕ ਤੁਸੀਂ ਗੱਲ ਕਹੀ ਸੀ ਵੀ ਇਹ ਕੁਰਾਨ ਸ਼ਰੀਫ ਜਿਹੜਾ ਇਤਿਹਾਦ ਔਰ ਉਹ ਰੋਸ਼ਨੀ ਹੈ, ਕਿ ਅਸੀਂ ਇਤਿਹਾਦ ਜਿਹੜਾ ਹੈ, ਇਤਿਹਾਦ ਤੋਂ ਪਿੱਛੇ ਹਟ ਜਾਂਦੇ ਹਾਂ। ਇਹ ਇਤਿਹਾਦ ਦੇ ਵੱਖ-ਵੱਖ ਤਨਜ਼ੀਮਾਂ ਬਣ ਜਾਂਦੀਆਂ, ਵੱਖ-ਵੱਖ ਜਮਾਤਾਂ ਬਣ ਜਾਂਦੀਆਂ ਨੇ। ਇਤਿਹਾਦ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਮੈਂ ਜਿਹੜੀ ਗੱਲ ਕੀਤੀ ਸੀ, ਸ਼ੇਖੁਲ ਹਿੰਦ ਮਹਿਮੂਦੁਲ ਹਸਨ ਰਹਿਮਤੁੱਲਾਹ ਅਲੈਹ ਦੀ ਗੱਲ ਕੀਤੀ ਸੀ ਕਿ ਉਹਨਾਂ ਨੇ ਮੁਸਲਮਾਨਾਂ ਦੀ ਕਮਜ਼ੋਰੀ ਦੀਆਂ ਜਿਹੜੀਆਂ ਦੋ ਵਜੂਹਾਤ ਦੱਸੀਆਂ ਸੀ। ਉਹਨਾਂ ਦੀ ਇੱਕ ਵਜ੍ਹਾ ਇਹ ਸੀ ਕਿ ਮੁਸਲਮਾਨਾਂ ਦੇ ਵਿੱਚ ਇਤਿਹਾਦ ਨਹੀਂ ਹੈਗਾ, ਜਦ ਕਿ ਕੁਰਾਨ ਮਜੀਦ ਸਾਨੂੰ ਇਹ ਤਾਲੀਮ ਦਿੰਦਾ ਹੈ ਕਿ ਅੱਲਾ ਦੀ ਰੱਸੀ ਨੂੰ ਮਜ਼ਬੂਤੀ ਨਾਲ ਪਕੜ ਲਓ ਔਰ ਤਫਰਕੇ ਨਾ ਪੈਦਾ ਕਰੋ। ਇਹ ਜਿਹੜੀਆਂ ਜਮਾਤਾਂ, ਤਨਜ਼ੀਮਾਂ ਜਾਂ ਮੁਖ਼ਤਲਿਫ ਜਿਹੜੇ ਲੋਕ ਨੇ ਇਕੱਠੇ ਹੋ ਕੇ ਕੋਈ ਕੰਮ ਕਰਦੇ ਹਨ, ਇਹ ਇਤਫਾਕ ਦੇ ਖਿਲਾਫ ਨਹੀਂ ਹੈਗੀਆਂ, ਇਤਿਹਾਦ ਦੇ ਖਿਲਾਫ ਨਹੀਂ ਹੈਗੀਆਂ, ਬਲਕਿ ਕੁਛ ਜਿਹੜੇ ਸਾਡੇ ਮੁਸ਼ਤਰਕਾ ਮੁੱਦੇ ਨੇ, ਸਾਰੀਆਂ ਤਨਜ਼ੀਮਾਂ, ਸਾਰੀਆਂ ਜਮਾਤਾਂ ਮਿਲ ਜੁਲ ਕੇ ਉਹਨਾਂ ਮਸਾਇਲ ਨੂੰ ਹੱਲ ਕਰਨ। ਜਮਾਤ ਇਸਲਾਮੀ ਹਿੰਦ ਤਾਂ ਜਦੋਂ ਤੋਂ ਵਜੂਦ ਦੇ ਵਿੱਚ ਆਈ ਹੈ, ਇਹ ਕੋਸ਼ਿਸ਼ ਕਰ ਰਹੀ ਹੈ। ਮੁਸਲਿਮ ਪਰਸਨਲ ਲਾਅ ਬੋਰਡ ਬਣਿਆ, ਉਹਦੇ ਵਿੱਚ ਜਮਾਤ ਇਸਲਾਮੀ ਹਿੰਦ ਨੇ ਬੜੀ ਅਹਿਮ ਭੂਮਿਕਾ ਨਿਭਾਈ।
ਮੇਰਾ ਕਹਿਣ ਦਾ ਭਾਵ ਹੈ ਇਤਿਹਾਦ ਤੇ ਜਿਹੜਾ ਹੈ ਕਿ ਕੋਈ ਵੀ ਵੱਖ-ਵੱਖ ਤਨਜ਼ੀਮਾਂ ਕੰਮ ਕਰਦੀਆਂ ਨੇ, ਤਾਂ ਸਾਰੀਆਂ ਇਕੱਠੀਆਂ ਹੋ ਕੇ ਉਹਦਾ ਸਾਥ ਕਿਉਂ ਨਹੀਂ ਦਿੰਦੀਆਂ, ਤਾਂ ਕਿ ਇਤਿਹਾਦ ਇੱਕ ਪਤਾ ਨਜ਼ਰ ਆਵੇ?
ਇਹ ਆਪਣੇ ਦੀਨ ਦੀ ਕਮੀ ਹੈ, ਦੀਨ ਨੂੰ ਸਮਝਣ ਦੀ ਕਮੀ ਹੈ, ਦੀਨ ਦਾ ਸ਼ਊਰ ਨਹੀਂ ਹੈਗਾ ਸਾਨੂੰ, ਜਿਹੜਾ ਅਸੀਂ ਖੈਰ ਦੇ ਕੰਮਾਂ ਦੇ ਵਿੱਚ ਤਾਵੁਨ ਨਹੀਂ ਦਿੰਦੇ। ਕੁਰਾਨ ਤਾਂ ਸਾਨੂੰ ਇਹ ਕਹਿੰਦਾ ਕਿ ਖੈਰ ਦੇ ਕੰਮਾਂ ਵਿੱਚ ਤਾਵੁਨ ਕਰੋ ਔਰ ਬੁਰਾਈ ਦੇ ਕੰਮਾਂ ਦੇ ਵਿੱਚ ਬਗਾਵਤ ਦਾ ਐਲਾਨ ਕਰੋ। ਤਾਂ ਇਹ ਸਾਡਾ ਫਰੀਜ਼ਾ ਹੈ, ਕੁਰਾਨ ਨੇ ਸਾਨੂੰ ਦਿੱਤਾ ਹੈ, ਖੈਰ ਦੇ ਸਾਰੇ ਕੰਮਾਂ 'ਚ ਆਪਾਂ ਨੂੰ ਤਾਵੁਨ ਕਰਨਾ ਚਾਹੀਦਾ ਹੈ।
ਮੁਫਤੀ ਸਾਹਿਬ, ਅੱਜ ਜੋ ਪ੍ਰੋਗਰਾਮ ਹੋਇਆ ਹੈ, ਪੁਰਾਣੇ ਹਾਫਿਜ਼ ਜਿਹੜੇ ਹੋਏ ਬੱਚੇ, ਉਸਤਾਦਾਂ ਨੂੰ ਕੀਤਾ ਗਿਆ ਸਨਮਾਨਿਤ, ਇਸ ਤੇ ਕੀ ਕਹੋ?
ਇਹ ਬਹੁਤ ਅੱਛਾ ਪ੍ਰੋਗਰਾਮ ਹੈ। ਹੁਫਾਜ਼ ਦੀ ਹੌਸਲਾ ਅਫਜ਼ਾਈ ਹੋਈ ਹੈ ਔਰ ਹਿਫਜ਼ ਕਰਵਾਉਣ ਵਾਲਿਆਂ ਦੀ ਹੌਸਲਾ ਅਫਜ਼ਾਈ ਹੋਈ ਹੈ ਔਰ ਜਿਹੜੇ ਹਿਫਜ਼ ਤੋਂ ਦੂਰ ਰਹਿਣ ਵਾਲੇ ਨਾ, ਉਹਨਾਂ ਦੇ ਵਾਸਤੇ ਜਜ਼ਬਾ ਪੈਦਾ ਕਰਨ ਦੀ ਇੱਕ ਕੋਸ਼ਿਸ਼ ਹੈ। ਅੱਲਾਹ ਤਾਲਾ ਇਸ ਨੂੰ ਕਬੂਲ ਫਰਮਾਵੇ ਔਰ ਇਸ ਦੇ ਅੰਦਰ ਤਰੱਕੀ ਨਸੀਬ ਫਰਮਾਵੇ ਔਰ ਕਰਨ ਵਾਲਿਆਂ ਨੂੰ ਵੀ ਕਬੂਲ ਫਰਮਾਵੇ।
ਅੱਜ ਤੁਹਾਡੀ ਸੰਸਥਾ ਵੱਲੋਂ ਜਿਹੜਾ ਪ੍ਰੋਗਰਾਮ ਬਣਾਇਆ ਗਿਆ ਹੈ, ਕੁਰਾਨ ਹਿਫਜ਼ ਕਰਨ ਵਾਲੇ ਹਾਫਿਜ਼ ਨੂੰ ਔਰ ਉਹਨਾਂ ਉਸਤਾਦਾਂ ਨੂੰ ਸਨਮਾਨਿਤ ਕੀਤਾ ਹੈ, ਤਾਂ ਇਹਦੇ ਬਾਰੇ ਕੀ ਕਹੋ?
ਬਿਸਮਿੱਲਾਹਿਰਰਹਿਮਾਨਿਰਰਹੀਮ। ਸਾਡੀ ਤਨਜ਼ੀਮ ਨੇ ਪਹਿਲੇ ਦਿਨ ਤੋਂ ਹੀ ਮਕਸਦ ਪੈਦਾ ਕੀਤਾ ਥਾ ਕਿ ਦੀਨ ਦਾ ਕੋਈ ਵੀ ਕੰਮ ਹੋਵੇ, ਉਹਦੇ ਅੰਦਰ ਵੱਧ ਚੜ੍ਹ ਕੇ ਆਪਣਾ ਹਿੱਸਾ ਲਾਉਣਾ ਹੈ। ਲੇਕਿਨ ਬਹੁਤ ਸਾਰੇ ਮੌਕੇ ਪਰ ਸਾਡੀ ਤਨਜ਼ੀਮ ਇਹ ਕੰਮ ਕਰ ਰਹੀ ਹੈ, ਜਿਸ ਤਰ੍ਹਾਂ ਬਲੱਡ ਬੈਂਕ ਲਾਉਣਾ ਜਾਂ ਰਮਜ਼ਾਨ ਦੇ ਅੰਦਰ ਰਾਸ਼ਨ ਦੀਆਂ ਕਿੱਟਾਂ ਤਕਸੀਮ ਕਰਨਾ ਜਾਂ ਗਰੀਬਾਂ ਦੀ ਮਦਦ ਕਰਨਾ ਜਾਂ ਜਿਹੜੇ ਜ਼ਰੂਰਤਮੰਦ ਐਸੇ ਤਾਲਿਬ ਇਲਮ ਨੇ ਜਿਹੜੇ ਪੜ੍ਹਾਈ ਦੀ ਬਿਨਾ ਪਰ ਨਹੀਂ ਪੜ੍ਹ ਸਕਦੇ, ਉਹਨਾਂ ਦਾ ਪੂਰਾ ਪੂਰਾ ਤਾਵੁਨ ਕਰਨਾ। ਔਰ ਇਸ ਦੇ ਤਹਿਤ ਹੀ ਸਾਡਾ ਇਹ ਮਕਸਦ ਨਾਲ ਜੁੜਿਆ ਹੋਇਆ ਥਾ ਕਿ ਹੁਫਾਜ਼ ਕਰਾਮ ਨੂੰ ਵੀ ਇਹਨਾਂ ਦਾ ਸਨਮਾਨ ਕੀਤਾ ਜਾਵੇ, ਕਿਉਂਕਿ ਐਸੀ ਕੋਈ ਤਨਜ਼ੀਮ ਜਾਂ ਕੋਈ ਐਸੀ ਕਮੇਟੀ ਨਹੀਂ ਇਸ ਤਰ੍ਹਾਂ ਸਾਰੇ ਸ਼ਹਿਰ ਦੇ, ਜ਼ਿਲ੍ਹਾ ਮਲੇਰਕੋਟਲਾ ਦੇ ਹੁਫਾਜ਼ ਕਰਾਮ ਨੂੰ ਪਹਿਲਾ ਵਾਰ 2022 'ਚ ਕਰਿਆ ਥਾ, ਹੁਣ ਇਸ 2024, 1.5 ਸਾਲ ਬਾਅਦ ਕਰਿਆ।
ਇਹ ਜਿੰਨੇ ਵੀ 26 ਹੁਫ਼ਾਜ਼ ਕਰਾਮ ਹੋਏ ਨੇ, ਇਹਨਾਂ ਸਾਡਾ ਸਾਰਾ ਪੂਰੀ ਤਨਜ਼ੀਮ ਦਾ ਮਕਸਦ ਰਿਹਾ ਹੈ ਕਿ ਸਾਨੇ ਆਪਣੇ ਹੁਫ਼ਾਜ਼ ਕਰਾਮ ਨੂੰ, ਆਪਣੇ ਉਲਮਾ ਕਰਾਮ ਨੂੰ ਹਰ ਤਰ੍ਹਾਂ ਦੇ ਨਾਲ ਤਾਵੁਨ ਕਰਨਾ ਹੈ ਔਰ ਉਹਨਾਂ ਦਾ ਮਕਸਦ ਜਿਹੜਾ ਹੈਗਾ ਤਾਂ ਕਿ ਉਹ ਅੱਗੇ ਦੀ ਅੱਗੇ ਆਪਣੀ ਮਿਹਨਤ ਨੂੰ, ਆਪਣੀ ਜੱਦੋ-ਜਹਿਦ ਨੂੰ ਜਾਰੀ ਰੱਖ ਸਕਣ। ਸਾਰੇ ਜਿਹੜੇ ਹੁਫ਼ਾਜ਼ ਕਰਾਮ ਨੇ, ਉਹ ਅੱਗੇ ਜਾ ਕੇ ਸਮਾਜ ਦੇ ਅੰਦਰ ਦੀਨ ਦੀ ਖਿਦਮਤ ਕਰ ਸਕਣ।